ਚਿੱਲਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਜੀ? ਚਿੱਲਾ ਸਾਹਿਬ, ਇੱਕ ਪੰਜਾਬ ਸਰਕਾਰ ਨੇ ਟ੍ਰੈਫਿਕ ਰੂਲ ਬਣਾਤਾ ਨਵਾਂ, ਇਕੱਤੀ ਜੁਲਾਈ ਤੋਂ ਬਾਅਦ ਕੋਈ ਵੀ ਜਿਹੜਾ ਨਾਬਾਲਗ ਬੱਚਾ ਜਿਹਦੀ ਉਮਰ ਅਠਾਰਾਂ ਸਾਲ ਤੋਂ ਥੱਲੇ ਆ, ਟੂ ਵੀਲਰ ਜਾਂ ਫੋਰ ਵੀਲਰ ਜੋ ਗੱਡੀ ਆ, ਮੋਟਰਸਾਈਕਲ ਨਹੀਂ ਚਲਾ ਸਕੂਗਾ।
ਹਾਂਜੀ। ਜੀ।
ਜੇਕਰ ਚਲਾਉਂਦਾ ਫਸ ਗਿਆ ਕੋਈ ਬੱਚਾ ਤਾਂ ਉਹਦੇ ਅ, ਮਾਪਿਆਂ ਦੇ ਉੱਤੇ ਜੋ ਕਾਨੂੰਨੀ ਕਾਰਵਾਈ ਆ, ਤਿੰਨ ਸਾਲ ਦੀ ਕੈਦ, ਪੱਚੀ ਹਜ਼ਾਰ ਰੁਪਏ ਜੁਰਮਾਨਾ ਰੱਖਿਆ ਗੌਰਮੈਂਟ ਨੇ।
ਹੂੰ।
ਤੇ ਕਿਸ ਤਰ੍ਹਾਂ ਦੇਖਦੇ ਹੋ ਇਸ ਰੂਲ ਨੂੰ ਕਿ ਕਿੰਨਾ ਕਾਮਯਾਬ ਹੋਊਗਾ ਪੰਜਾਬ ਦੇ ਵਿੱਚ? ਕਿਉਂਕਿ ਨਾਬਾਲਗ ਬੱਚੇ ਜਿਹੜੇ ਸਕੂਲਾਂ 'ਚ ਪੜ੍ਹਦੇ ਆ, ਲਗਭਗ ਉਹ ਸਾਰੇ ਹੀ ਮੋਟਰਸਾਈਕਲਾਂ 'ਤੇ ਜਾ ਰਹੇ ਆ ਪਿੰਡਾਂ ਵਿੱਚੋਂ ਸ਼ਹਿਰਾਂ ਨੂੰ, ਤੇ ਨਾਬਾਲਗ ਬੱਚੇ ਕਈ ਵਾਰੀ ਆਪਣੇ ਮਾ- ਛੋਟੇ ਅਹ ਬਜ਼ੁਰਗਾਂ ਨੂੰ ਵੀ ਦਵਾਈ ਬੂਟੀ ਲੈਣ ਵਾਸਤੇ ਬਾਜ਼ਾਰ 'ਚ ਆ ਜਾਂਦੇ ਆ, ਕਈ ਵਾਰੀ ਚਲੋ ਭਲਵਾਨੀ ਗੇੜਾ ਮਾਰਨ ਵੀ ਆ ਜਾਂਦੇ ਆ।
ਜੀ।
ਤੇ ਕਿਵੇਂ ਇਸ ਨੂੰ ਜਿਹੜੀ ਟ੍ਰੈਫਿਕ ਪੁਲਿਸ ਕੰਟਰੋਲ ਕਰੂਗੀ ਇਸ ਕਾਨੂੰਨ ਨੂੰ?
ਜੀ।
ਕਿਵੇਂ ਲੱਗਦਾ ਤੁਹਾਨੂੰ ਪੰਜਾਬ ਦੇ ਲਈ ਕਿੰਨਾ ਕੁ ਇਹ ਸਹੂਲਤ ਹੋਊਗੀ ਜਾਂ ਨੁਕਸਾਨ ਹੋਊਗਾ ਲੋਕਾਂ ਨੂੰ?
ਜੱਗੀ ਜੀ, ਦੇਖੋ, ਜਿਹੜੇ ਟ੍ਰੈਫਿਕ ਸੰਬੰਧੀ ਕਾਨੂੰਨ ਬਣਿਆ ਹੈ ਤਾਂ ਵਧੀਆ ਗੱਲ ਹੈ, ਬਣਨੇ ਚਾਹੀਦੇ ਨੇ ਕਾਨੂੰਨ, ਕਿਉਂਕਿ ਬਹੁਤ ਸਾਰੀਆਂ ਪੰਜਾਬ 'ਚ ਜਾਂ ਦੇਸ਼ 'ਚ, ਈਵਨ ਕਿ ਸਾਰੇ ਸੰਸਾਰ 'ਚ ਹੀ ਇਕੱਲੇ ਹਾਦਸਿਆਂ 'ਚ ਹਜ਼ਾਰਾਂ ਜਾਨਾਂ, ਕੀਮਤੀ ਜਾਨਾਂ ਹਾਦਸਿਆਂ ਦਾ ਸ਼ਿਕਾਰ ਹੁੰਦੀਆਂ ਨੇ।
ਹਾਂਜੀ। ਹੂੰ ਹੂੰ ਬਿਲਕੁਲ ਜੀ।
ਤੇ ਬਹੁਤ ਸਾਰੇ ਨੌਜਵਾਨ, ਕਿਉਂਕਿ ਅੱਜ ਕੱਲ੍ਹ ਮਾਪਿਆਂ ਕੋਲੇ ਇਕਲੌਤਾ ਪੁੱਤ ਹੁੰਦਾ ਹੈ ਤੇ ਕਈ ਵਾਰੀ ਆਪਾਂ ਦੇਖਦੇ ਹਾਂ ਵੀ ਹਾਦਸਿਆਂ 'ਚ ਉਹਦੀ ਜਾਨ ਚਲੀ ਜਾਂਦੀ ਹੈ, ਸਾਰੀ ਉਮਰ ਲਈ ਮਾਂ ਬਾਪ ਪਛਤਾਉਂਦੇ ਰਹਿੰਦੇ ਨੇ ਫਿਰ।
ਜੀ। ਹੂੰ।
ਸੋ ਇਹ ਕਾਨੂੰਨ ਜਿਹੜਾ ਬਣਿਆ ਵੀ ਨਾਬਾਲਗਾਂ ਨੂੰ ਰੋਕਣ ਲਈ ਵਾਹਨ ਚਲਾਉਣ ਤੋਂ, ਇਹ ਕੋਈ ਮਾੜਾ ਕਾਨੂੰਨ ਨਹੀਂ ਹੈ, ਚੰਗਾ ਕਾਨੂੰਨ ਹੈ।
ਠੀਕ ਹੋ ਜੀ।
ਪਰ ਇਹ ਵੀ ਜਿਹੜਾ ਧਰਾਤਲ ਤੇ ਇਸ ਨੂੰ ਕਿਸ ਢੰਗ ਨਾਲ ਲਾਗੂ ਕੀਤਾ ਜਾਵੇਗਾ, ਇਹ ਬਹੁਤ ਵੱਡਾ ਸਵਾਲ ਹੈ। ਨੰਬਰ ਇੱਕ ਤਾਂ ਇਹ ਹੈ ਵੀ ਜਿਹੜਾ ਅਠਾਰਾਂ ਸਾਲ ਦੀ ਥਾਂ ਪਹਿਲਾਂ ਤਾਂ ਇਹ ਕਾਨੂੰਨ ਸੋਲਾਂ ਸਾਲ ਤੱਕ, ਕਿਉਂਕਿ ਕਈ ਵਿਦੇਸ਼ਾਂ 'ਚ ਬਹੁਤ ਸਾਰੀਆਂ ਥਾਵਾਂ ਤੇ ਜਿਹੜੀ ਡਰਾਈਵਿੰਗ ਹੈ ਉਹ ਸੋਲਾਂ ਸਾਲ ਹੈ।
ਸਵਾਲ ਜੀ, ਸੋਲਾਂ ਸਾਲ ਆ ਜੀ।
ਆਪਣੇ ਦੇਸ਼ 'ਚ ਵੀ ਜਿਹੜਾ ਬਿਨਾਂ ਗੇਅਰ ਤੋਂ ਤੁਸੀਂ ਜਿਹੜਾ ਐਕਟਿਵਾ ਹੈ ਜਾਂ ਕੋਈ ਹੋਰ ਹੈ, ਉਹ ਸੋਲਾਂ ਸਾਲ ਦਾ ਬੱਚਾ ਉਹਦਾ ਲਾਇਸੈਂਸ ਬਣਾ ਸਕਦਾ ਹੈ ਬਿਨਾਂ ਗੇਅਰ ਵਾਲੇ ਵਾਹਨ ਦਾ, ਦੋਪਹੀਆ ਵਾਹਨ ਦਾ, ਸੋਲਾਂ ਸਾਲ ਤੋਂ ਵੱਧ ਉਹਨੂੰ ਚਲਾਉਣ ਦੀ ਪ੍ਰਵਾਨਗੀ ਹੈਗੀ ਹੈ।
ਠੀਕ, ਹਾਂਜੀ ਹਾਂਜੀ ਹਾਂਜੀ। ਇਜਾਜ਼ਤ ਹੋ ਜਾਂਦੀ। ਹੂੰ, ਠੀਕ ਹੋ ਜੀ।
ਤਾਂ ਮਾਪਿਆਂ ਨੂੰ ਚਲੋ ਇਹ ਚਾਹੀਦਾ ਹੈ ਵੀ ਆਪਣੇ ਬੱਚਿਆਂ ਨੂੰ ਜੇ ਦੇਣਾ ਹੀ ਹੈ ਤਾਂ ਬਿਨਾਂ ਗੇਅਰ ਵਾਲਾ ਦੇਣ ਤੇ ਉਹਦਾ ਲਾਇਸੈਂਸ ਜ਼ਰੂਰ ਬਣਾਉਣ, ਭਾਵੇਂ ਬਿਨਾਂ ਗੇਅਰ ਵਾਲਾ ਹੋਵੇ।
ਜ਼ਰੂਰ ਬਣੇ।
ਪਰ ਇਸ ਇਹ ਜਿਹੜਾ ਕਾਨੂੰਨ ਹੈ ਨਾ ਜੀ, ਬਹੁਤ ਸਖਤੀ ਨਾਲ ਲਾਗੂ ਕਰਨ ਦੀ ਥਾਂ ਇਸ ਸੰਬੰਧੀ ਪਹਿਲਾਂ ਜਾਗਰੂਕਤਾ ਪੈਦਾ ਕਰਨ ਦੀ ਬਹੁਤ ਵੱਡੀ ਲੋੜ ਹੈ।
ਜੀ ਜੀ ਜੀ। ਜੀ।
ਪਿੰਡਾਂ 'ਚ ਜਾ ਕੇ ਜਾਗਰੂਕ ਕੀਤਾ ਜਾਵੇ ਮਾਂ ਬਾਪ ਨੂੰ, ਸਕੂਲਾਂ 'ਚ ਕੈਂਪ ਲਾਏ ਜਾਣ, ਜਿਹੜੀਆਂ ਮਾਪਿਆਂ ਦੀਆਂ ਮੀਟਿੰਗਾਂ ਸਕੂਲਾਂ 'ਚ ਬੁਲਾਈਆਂ ਜਾਣ।
ਹੂੰ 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 ਹਾਂਜੀ
ਕਿਉਂਕਿ ਜੱਗੀ ਜੀ ਇਵੇਂ ਹੈ, ਮਾਂ ਬਾਪ ਕਰਨ ਤਾਂ ਕੀ ਕਰਨ, ਹੁਣ ਇਹੋ ਜਿਹਾ ਕੋਈ ਪੰਜਾਬ ਦੇ ਆਪਣੇ ਪਿੰਡਾਂ 'ਚ ਕੋਈ ਬਹੁਤ ਜ਼ਿਆਦਾ ਬੱਸ ਸਰਵਿਸ ਨਹੀਂ ਹੈ, ਬਹੁਤ ਪੰਜਾਹ ਤੋਂ ਸੱਠ ਪਰਸੈਂਟ ਪਿੰਡ ਜਿਹੜੇ ਬੱਸ ਸਰਵਿਸ ਤੋਂ ਵਾਂਝੇ ਨੇ।
ਹਾਂਜੀ ਹਾਂਜੀ। ਵਾਂਝੇ ਰਹਿ ਗਏ ਜੀ।
ਜੇ ਕੋਈ ਹੈਗੀ ਹੈ ਤਾਂ ਸਕੂਲ ਸਮੇਂ ਦੇ ਨਾਲ ਮੇਲ ਨਹੀਂ ਖਾਂਦੀ।
ਜੀ
ਮਾਂ ਬਾਪ ਨੇ ਆਪਣੇ ਕੰਮ ਵੀ ਜਾਣਾ ਹੁੰਦਾ, ਫਿਰ ਜੇ ਬੱਚੇ ਨੂੰ ਖੁਦ ਸਕੂਲ ਛੱਡ ਕੇ ਆਵੇ ਤੇ ਫਿਰ ਮਾਂ ਬਾਪ ਆਪਣਾ ਕੰਮ ਰਹਿ ਜਾਂਦਾ ਜੀ ਉਹਦਾ।
ਜੀ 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 ਹਾਂਜੀ। ਹੂੰ।
ਇਸ ਕਰਕੇ ਜਾਂ ਤਾਂ ਪਹਿਲਾਂ ਕੋਈ ਇਹੋ ਜਿਹਾ ਕਰਿਆ ਜਾਵੇ ਨਾ ਵੀ ਬੱਚਿਆਂ ਨੂੰ ਲੋੜ ਹੀ ਨਾ ਪਵੇ, ਜਾਂ ਮਾਂ ਬਾਪ ਖੁਦ ਹੀ ਉਹਨਾਂ ਨੂੰ ਕਹਿਣ ਨਾ ਵੀ ਨਹੀਂ ਭਾਈ ਤੁਸੀਂ ਸਕੂਟਰ ਨਹੀਂ ਚੱਕਣਾ, ਤੁਹਾਡੇ ਸਕੂਲ ਦੀ ਬੱਸ ਆ ਗਈ ਜਾਂ ਇਹ ਤੁਹਾਡੀ ਦੂਜੀ ਬੱਸ ਆ ਗਈ, ਤੁਸੀਂ ਉਹਦੇ 'ਚ ਚੜ੍ਹ ਕੇ ਚਲੇ ਜਾਓ।
ਜੀ।
ਪਰ ਜਦੋਂ ਇਹੋ ਜਿਹਾ ਕੋਈ ਸਾਧਨ ਹੀ ਹੈ ਨਹੀਂ ਤੇ ਫਿਰ ਬੱਚੇ ਕਰਨ ਤਾਂ ਕੀ ਕਰਨ, ਇਹ ਵੀ ਦੱਸੋ।
ਹੂੰ ਹੂੰ ਹੂੰ।
ਕਿਉਂਕਿ ਇਹ ਸਾਰੇ ਕਾਨੂੰਨ ਲਾਗੂ ਕਰਨ ਤੋਂ ਪਹਿਲਾਂ ਜਿਹੜਾ ਢਾਂਚਾ ਹੈ, ਜਿਹੜਾ ਸਿਸਟਮ ਹੈ, ਉਹਦੇ ਵਿੱਚ ਵੀ ਤਾਂ ਸੁਧਾਰ ਦੀ ਬਹੁਤ ਵੱਡੀ ਲੋੜ ਹੋਊਗੀ ਨਾ ਜੀ।
ਸੁਧਾਰ ਦੀ ਲੋੜ, ਬਿਲਕੁਲ, ਹਾਂਜੀ ਹਾਂਜੀ।
ਅਤੇ ਹੁਣ ਜੇ ਕਿਸੇ ਘਰੇ ਕੋਈ ਬਜ਼ੁਰਗ ਬਿਮਾਰ ਹੋ ਗਿਆ ਅਤੇ ਜਿਹਦਾ ਅਠਾਰਾਂ ਸਾਲ ਦਾ, ਸਤਾਰਾਂ ਸਾਲ ਦਾ, ਸਾਢੇ ਸਤਾਰਾਂ ਸਾਲ ਦਾ ਬੱਚਾ ਉਹਨੂੰ ਦਵਾਈ ਲੈਣ ਨਹੀਂ ਲੈ ਕੇ ਨਹੀਂ ਜਾਊਗਾ, ਫਿਰ ਉਹ ਤਾਂ ਕੀ ਘਰੇ ਪਿਆ ਪਿਆ ਹੀ ਉਹਨੂੰ ਪ੍ਰੋਬਲਮ ਹੋ ਸਕਦੀ ਹੈ ਜੀ ਜ਼ਿਆਦਾ।
ਬਿਲਕੁਲ ਜੀ। ਜੀ ਜੀ ਬਿਲਕੁਲ ਬਿਲਕੁਲ, ਹਾਂਜੀ।
ਸੋ ਇਹ ਕਾਨੂੰਨ ਦੇਖੋ ਪਹਿਲਾਂ ਵੀ ਬਹੁਤ ਬਣੇ ਹੋਏ ਨੇ ਅਤੇ ਮਸਲਾ ਤਾਂ ਕਾਨੂੰਨ ਨੂੰ ਲਾਗੂ ਕਰਨ ਦਾ। ਹੁਣ ਚੰਡੀਗੜ੍ਹ 'ਚ ਵੀ ਤਾਂ ਕਾਨੂੰਨ ਸਾਰੇ ਲੋਕ ਆਪਾਂ ਲਾਗੂ ਕਰਦੇ ਹਾਂ, ਉੱਥੇ ਇਹ ਵੀ ਜਾਗਰੂਕ ਆ ਸਾਰੇ।
ਲਾਗੂ ਕਰ। ਹੂੰ ਹੂੰ ਹਾਂਜੀ।
ਆਪਣੇ ਚੰਡੀਗੜ੍ਹ ਵੜਦੇ ਸਾਰ ਆਪਾਂ ਸੀਟ ਬੈਲਟ ਵੀ ਲਾ ਲੈਂਦੇ ਹਾਂ, ਆਪਣਾ ਕੋਈ ਹੋਰ ਨੁਕਸ ਹੈ ਉਹ ਵੀ ਦੂਰ ਕਰਦੇ ਹਾਂ, ਜਿਹੜੀ ਐਵਰੇਜ ਮਿੱਥੀ ਹੋਈ ਹੈ ਉਹਦੇ ਅਨੁਸਾਰ ਆਪਾਂ ਆਪਣਾ ਵਾਹਨ ਵੀ ਚਲਾਉਂਦੇ ਹਾਂ।
ਬਿਲਕੁਲ ਜੀ।
ਉੱਥੇ ਵੀ ਤਾਂ ਆਪਾਂ ਸਾਰੇ ਕਾਨੂੰਨਾਂ ਨੂੰ ਮਾਨਤਾ ਦਿੰਦੇ ਹੀ ਹਾਂ ਨਾ ਜੀ, ਕਿਉਂਕਿ ਉੱਥੇ ਪ੍ਰਤੀ ਆਪਾਂ ਜਾਗਰੂਕ ਹਾਂ।
ਜੀ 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 ਜੀ।
ਸੋ ਇੱਥੇ ਵੀ ਜਿਹੜਾ ਇਹ ਸਜ਼ਾ ਵਾਲੇ ਪਾਸੇ ਜਾਣ ਦੀ ਥਾਂ ਭਾਵੇਂ ਛੋਟਾ ਜੁਰਮਾਨਾ ਪਹਿਲਾਂ ਕਰ ਲਿਆ ਜਾਵੇ, ਤਿੰਨ ਸਾਲ ਦੀ ਸਜ਼ਾ ਹੁਣ ਮਾਂ ਬਾਪ ਨੂੰ ਦੇਣੀ ਜਿਹੜਾ ਕਾਨੂੰਨ ਤੇ ਤੈਅ ਬਹੁਤ ਜ਼ਿਆਦਾ ਹੈ, ਇਹ ਲੋੜ ਤੋਂ ਵੱਧ ਹੈ।
ਹੂੰ। ਸਖਤ ਹੈ ਜੀ ਸਜ਼ਾ। ਹਾਂਜੀ ਹਾਂਜੀ ਹਾਂਜੀ।
ਜਦੋਂ ਤੱਕ ਪਹਿਲਾਂ ਤਾਂ ਜਾਗਰੂਕਤਾ ਪੈਦਾ ਕਰਨਾ ਸਭ ਤੋਂ ਵੱਡੀ ਗੱਲ ਤਾਂ ਇਹ ਵੀ ਜਾਗਰੂਕਤਾ ਪੈਦਾ ਕਰਨੀ ਹੈ ਤੇ ਜਦੋਂ।
ਜਾਗਰੂਕਤਾ ਵੀ ਹੈ ਚੀਲਾ ਸਾਹਿਬ, ਅਸਲ 'ਚ ਸਾਡਾ ਸਿਸਟਮ ਇਹੋ ਜਿਹਾ ਬਣ ਗਿਆ ਸੂਬੇ 'ਚ ਕਿ ਸਰ ਸਰਦਾ ਨਹੀਂ ਹੈਗਾ ਟ੍ਰੈਫਿਕ ਇਸ ਇਸ ਕੰਮ ਤੋਂ ਬਿਨਾਂ, ਕਿਉਂਕਿ ਮੋਟਰਸਾਈਕਲ ਹਰੇਕ ਘਰ ਦੇ ਵਿੱਚ ਦੋ ਦੋ ਤਿੰਨ ਤਿੰਨ ਖੜ੍ਹੇ ਹੈਗੇ।
ਬਿਲਕੁਲ ਜੀ।
ਅਤੇ ਜਿਵੇਂ ਤੁਸੀਂ ਦੱਸਿਆ ਕਿ ਬਜ਼ੁਰਗਾਂ ਨੂੰ ਦਵਾਈ ਬੂਟੀ ਦਵਾਉਣੀ ਹੈ, ਸ਼ਹਿਰ ਵਿੱਚ ਜਾਣਾ ਕਿੰਨੇ ਬੱਚੇ ਨੇ ਪੰਜ ਸੱਤ ਕਿਲੋਮੀਟਰ ਦੇ, ਅਤੇ ਉਹ ਅੱਗੇ ਨਾਕਾ ਲੱਗਿਆ ਹੋਵੇ ਟ੍ਰੈਫਿਕ ਪੁਲਿਸ ਦਾ, ਅਤੇ ਕਿਵੇਂ ਕੰਟਰੋਲ ਕਰੂਗਾ ਬੱਚਾ ਉਸਨੂੰ ਫਿਰ?
ਜੀ ਨਹੀਂ, ਬਹੁਤ ਔਖਾ ਜੀ। ਦੇਖੋ ਬੱਚੇ ਨੇ ਟਿਊਸ਼ਨ ਪੜ੍ਹਨ ਵੀ ਜਾਣਾ ਹੈ ਜੀ, ਸਕੂਲ 'ਚ ਵੀ ਜਾਣਾ ਹੈ, ਟਿਊਸ਼ਨ ਵੀ ਸ਼ਹਿਰ 'ਚ ਪੜ੍ਹਨ ਜਾਊਗਾ ਜਾਂ ਕਸਬੇ 'ਚ ਜਾਊਗਾ, ਪਿੰਡਾਂ 'ਚ ਟਿਊਸ਼ਨ ਸੈਂਟਰ ਨਹੀਂ ਹੈਗੀ, ਕੋਈ ਟਿਊਸ਼ਨਾਂ ਦਾ ਕੋਈ ਪ੍ਰਬੰਧ ਨਹੀਂ ਹੈਗਾ ਜੀ।
ਜੀ ਹਾਂਜੀ ਹਾਂਜੀ। ਹੁਣ ਹੁਣ ਪਤਾ ਲੱਗਿਆ ਇੱਥੇ ਹੂੰ ਇੱਥੇ ਹੁਣ ਪ੍ਰਿੰਸ ਇੱਥੇ ਪ੍ਰਿੰਸੀਪਲ ਮੈਡਮ ਨੇ ਹੁਣ ਐਲਾਨ ਕਰਤੇ ਬੱਚਿਆਂ ਨੂੰ ਜੀ ਸਕੂਲ ਦੇ ਵਿੱਚ ਕਿ ਜਿਹੜਾ ਮੋਟਰਸਾਈਕਲ ਆ ਬਾਹਰ ਖੜ੍ਹਾ ਕੇ ਆਓ, ਸਕੂਲ ਦੇ ਅੰਦਰ ਮੋਟਰਸਾਈਕਲ ਐਂਟਰ ਨਹੀਂ ਕਰਨਾ।
ਅਤੇ ਫਿਰ ਬਹੁਤ ਬਹੁਤ ਔਖਾ।
ਅਤੇ ਬੱਚੇ
ਫਿਰ ਉਹਨਾਂ ਦੀਆਂ ਚੋਰੀ ਦੀਆਂ ਵਾਰਦਾਤਾਂ ਹੋਣਗੀਆਂ ਜੀ ਜ਼ਿਆਦਾ ਇਸ ਨਾਲ।
ਜੀ ਉਹ ਬਾਹਰ ਖੜ੍ਹਾ ਕੇ ਆ ਰਹੇ ਆ, ਕਿਤੇ ਕੋਈ ਸਾਈਕਲ ਸਟੈਂਡ 'ਤੇ ਲਾ ਦਿੰਦਾ, ਸਕੂਟਰ ਮੋਟਰਸਾਈਕਲ ਸਟੈਂਡ ਬਣੇ ਹੋਏ ਹੈਗੇ, ਜਾਂ ਕੋਈ ਦੁਕਾਨਦਾਰੀ ਕੋਲ ਲਾ ਜਾਂਦਾ ਕਿਸ ਤਰ੍ਹਾਂ, ਮਤਲਬ ਪਰੇਸ਼ਾਨੀ ਤਾਂ ਬੱਚਿਆਂ ਨੂੰ ਹੋ ਰਹੀ ਹੈ ਇਸ ਗੱਲ ਦੀ।
ਜੀ ਬਿਲਕੁਲ ਜੀ। ਸੋ ਇਸ ਪ੍ਰਤੀ ਨਾ ਪਹਿਲਾਂ ਇਹ ਕਾਨੂੰਨ ਸਖਤੀ ਨਾਲ ਲਾਗੂ ਕਰਨ ਤੋਂ ਪਹਿਲਾਂ ਬਹੁਤ ਵੱਡੀ ਜਾਗਰੂਕਤਾ ਸਭ ਤੋਂ ਪਹਿਲਾਂ ਪੈਦਾ ਕਰਨ ਦੀ ਲੋੜ ਹੈ। ਅਤੇ ਇੱਕ ਜਿਹੜਾ ਅਠਾਰਾਂ ਸਾਲ ਦੀ ਉਮਰ ਘਟਾ ਕੇ ਉਹਨੂੰ ਸਤਾਰਾਂ ਜਾਂ ਸੋਲਾਂ ਸਾਲ ਕਰਨ ਬਾਰੇ ਵੀ ਸਰਕਾਰ ਨੂੰ ਸੋਚਣਾ ਚਾਹੀਦਾ ਜੀ।
ਜੀ ਜੀ। ਸੋਲਾਂ ਸੋਲਾਂ ਸਾਲ, ਹਾਂ।
ਇਹ ਵੀ ਬਹੁਤ ਵੱਡਾ ਜ਼ਰੂਰੀ ਹੈ, ਕਿਉਂਕਿ ਅੱਜ ਕੱਲ੍ਹ ਤਾਂ ਦਸ ਦਸ ਸਾਲ ਦੇ ਬੱਚੇ ਬਹੁਤ ਵਧੀਆ ਢੰਗ ਨਾਲ ਡਰਾਈਵ ਕਰਦੇ ਨੇ, ਬਾਰਾਂ ਬਾਰਾਂ ਪੰਦਰਾਂ ਪੰਦਰਾਂ ਸਾਲ ਦੇ ਬੱਚੇ ਕਾਰਾਂ ਚਲਾਉਂਦੇ ਨੇ ਜੀ।
ਬਿਨਾਂ ਜੀ ਡਰਾਈਵ ਕਰ ਲੈਂਦੇ ਜੀ ਜੀ ਜੀ।
ਅਤੇ ਵਧੇ
ਪਰ ਪਰ ਚੀਲਾ ਸਾਹਿਬ ਪਰ ਚੀਲਾ ਸਾਹਿਬ ਚਲਾ ਤਾਂ ਲੈਂਦੇ ਆ, ਹੁਣ ਤੁਹਾਡੇ ਡਰਾਈਵਰੀ ਕਰ ਸਕਦੇ ਆ, ਉਹਨਾਂ ਨੂੰ ਜਿਹੜੇ ਕਾਨੂੰਨੀ ਜੋ ਰੂਲ ਆ ਜੋ ਟ੍ਰੈਫਿਕ ਦੇ, ਉਹਨਾਂ ਬਾਰੇ ਜਾਣਕਾਰੀ ਬਹੁਤ ਘੱਟ ਉਹਨਾਂ ਨੂੰ ਬੱਚਿਆਂ ਨੂੰ।
ਜੀ ਜੀ ਜੀ
ਅਤੇ ਜਿਹੜਾ ਤੁਸੀਂ ਦੱਸਿਆ ਅਕਸਰ ਐਕਸੀਡੈਂਟ ਦਾ ਜੋ ਕਾਰਨ ਬਣਦਾ, ਉਹ ਇਹੀ ਕਾਰਨ ਬਣ ਜਾਂਦਾ ਕਿ ਨਾਬਾਲਗ ਬੱਚਿਆਂ ਨੂੰ ਰੂਲ ਦਾ ਪਤਾ ਨਹੀਂ ਹੁੰਦਾ ਪੂਰਾ ਤਰੀਕੇ ਨਾਲ, ਅਤੇ ਉਹ ਕਿਤੇ ਸੱਜੇ ਖੱਬੇ ਕਰਕੇ ਉਹ ਐਕਸੀਡੈਂਟ ਦਾ ਕਾਰਨ ਬਣ ਜਾਂਦੇ ਹੈਗੇ।
ਜੀ ਬਿਲਕੁਲ ਜੀ ਬਿਲਕੁਲ। ਇਸ ਕਰਕੇ ਚਲੋ ਰੂਲ ਤਾਂ ਬਣਨੇ ਚਾਹੀਦੇ ਨੇ, ਕਿਉਂਕਿ ਜਾਨਾਂ ਕੀਮਤੀ ਨੇ ਜੀ ਬੱਚਿਆਂ ਦੀਆਂ, ਜਿਨ੍ਹਾਂ ਨੂੰ ਬਚਾਉਣ ਦੀ ਲੋੜ ਹੈ।
ਹੂੰ। ਜਿਵੇਂ ਸਾਡੀ ਟ੍ਰੈਫਿਕ ਜਿਵੇਂ ਸਾਡੀ ਜਿਵੇਂ
ਪਰ ਇਹ ਪਰ ਪਰ ਇਹ ਸਖਤੀ ਦੀ ਥਾਂ ਜਾਗਰੂਕਤਾ ਅਤੇ ਲਾਮਬੰਦੀ ਸਭ ਤੋਂ ਪਹਿਲਾਂ ਬਹੁਤ ਵੱਡੀ ਗੱਲ।
ਜਿਵੇਂ ਸਾਡੀ ਟ੍ਰੈਫਿਕ ਪੁਲਿਸ ਹੈਗੀ ਆ, ਟਰਾਂਸਪੋਰਟ ਵਿਭਾਗ ਵੀ ਹੈ, ਇਹ ਵੀ ਪਿੰਡਾਂ ਵਿੱਚ, ਸ਼ਹਿਰਾਂ 'ਚ, ਸਕੂਲਾਂ ਕਾਲਜਾਂ 'ਚ ਜਾ ਕੇ ਪ੍ਰਚਾਰ ਕਰ ਸਕਦੇ ਆ ਇਸ ਗੱਲ ਦਾ ਜੀ, ਬੱਚਿਆਂ ਨੂੰ ਸਮਝਾਉਣਾ।
ਬਿਲਕੁਲ ਬਿਲਕੁਲ ਬਿਲ ਬਿਲਕੁਲ ਜੀ, ਬਹੁਤ ਜ਼ਰੂਰੀ ਹੈ ਜੀ ਪ੍ਰਚਾਰ ਕਰਨਾ, ਤੇ ਉਹਦੇ ਨਾਲ ਨਾਲ ਸਾਰੀਆਂ ਸੜਕਾਂ ਠੀਕ ਹੋਣ, ਜਿੱਥੇ ਨਹੀਂ ਬੱਸ ਸਰਵਿਸ ਹੈ ਬੱਸ ਸਰਵਿਸ ਦਾ ਪ੍ਰਬੰਧ ਕੀਤਾ ਜਾਏ।
ਹੂੰ ਹੂੰ ਹੂੰ
ਕੁਛ ਬਦਲ ਤਾਂ ਦੇਣਾ ਪਊਗਾ ਨਾ ਜੀ ਆਪਾਂ ਨੂੰ।
ਬਦਲ ਦੇਣਾ ਪਊ। ਬਿਲਕੁਲ ਜੀ, ਬਿਲਕੁਲ।
ਹੁਣ ਬੱਚਾ ਕੀ ਕਰੂਗਾ ਜੀ, ਕਿਵੇਂ ਜਾਊਗਾ? ਘਰ ਬਿਠਾ ਦਈਏ ਆਪਾਂ ਬੱਚਿਆਂ ਨੂੰ? ਇਹ ਦੱਸੋ ਜੀ, ਮਾਂ ਬਾਪ ਕੀ ਕਰ, ਪੜ੍ਹਾਈ ਕਰਾਉਣ ਵਿੱਚ ਨਹੀਂ ਨਾ ਰੋਕ ਸਕਦੇ ਜੀ।
ਹੁਣ ਹੁਣ ਤੁਹਾਡਾ ਕਹਿਣਾ, ਤੁਹਾਡਾ ਕੀ ਕਹਿਣ ਦਾ ਭਾਵ ਆ ਕਿ ਇਹ ਜਿਹੜਾ ਕਾਨੂੰਨ ਹੈਗਾ?
ਮੇਰਾ ਇਹ ਕਾਨੂੰਨ ਹੈ, ਦੇਖੋ ਮੈਂ ਕਾਨੂੰਨ ਨੂੰ ਗਲਤ ਨਹੀਂ ਕਹਿ ਸਕਦਾ, ਕਾਨੂੰਨ ਜ਼ਰੂਰੀ ਹੈ, ਬਣਨੇ ਚਾਹੀਦੇ ਨੇ, ਲਾਗੂ ਵੀ ਹੋਣੇ ਚਾਹੀਦੇ ਨੇ, ਪਰ ਇਹ ਇੱਕ ਸਖਤ ਨਹੀਂ ਹੋਣੇ ਚਾਹੀਦੇ ਤੇ ਇੱਕ ਇਹਨਾਂ ਪ੍ਰਤੀ ਲਾਮਬੰਦੀ ਪੈਦਾ, ਸਭ ਤੋਂ ਪਹਿਲਾਂ ਤਾਂ ਬਹੁਤ ਵੱਡੀ ਲਾਮਬੰਦੀ ਪੈਦਾ ਹੋਣੀ ਚਾਹੀਦੀ ਤੇ ਇੱਕ ਬੱਚਿਆਂ ਲਈ ਕੋਈ ਪ੍ਰਬੰਧ ਤਾਂ ਕਰੇ ਨਾ ਸਰਕਾਰ ਬਦਲਵਾਂ
ਜੀ। ਹੂੰ ਜੀ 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 ਜੀ।
ਵੀ ਕਰਨ ਦਾ ਕੀ ਕਰਨ ਬੱਚੇ, ਕੋਈ ਜਾਗਰੂਕਤਾ ਪੈਦਾ ਕੀਤੀ ਜਾਵੇ, ਉਸ ਤੋਂ ਬਾਅਦ ਇਹ ਜਿਹੜੇ ਸਾਰੇ ਕਾਨੂੰਨ ਲਾਗੂ।
ਮੇਰਾ ਮੇਰਾ ਖਿਆਲ ਮੇਰਾ ਖਿਆਲ ਕਿ ਜਦ ਮੋਟਰ ਦਾ ਅੰਕੜਾ ਕੱਢਦੇ ਹੈਗੇ, ਅੱਜ ਪੱਚੀ ਤੀਹ ਪਰਸੈਂਟ ਬੱਚੇ ਜਿਹੜੇ ਨਾਬਾਲਗ ਆ, ਉਹ ਆਮ ਦਿਖ ਜਾਂਦੇ ਮੋਟਰਸਾਈਕਲ ਚਲਾਉਂਦੇ ਜੀ।
ਜੀ ਜੀ।
ਤੇ ਜੇ ਕਾਨੂੰਨ ਲਾਗੂ ਹੁੰਦਾ ਸਖਤਾਈ ਨਾਲ ਤਾਂ ਮੇਰਾ ਖਿਆਲ ਆ ਕਿ ਟ੍ਰੈਫਿਕ ਵੀ ਕਾਫੀ ਘੱਟ ਸਕਦੀ ਹੈ ਇਹਦੇ ਨਾਲ ਜੀ, ਕਿਉਂਕਿ ਅੱਜ ਕੱਲ੍ਹ ਰੋਡਾਂ ਉੱਤੇ ਟ੍ਰੈਫਿਕ ਬਹੁਤ ਹੋ ਰਹੀ ਹੈ ਜੀ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ।
ਤੇ ਪਰ ਤੁਹਾਡੀ ਗੱਲ ਉਹੀ ਆ ਕਿ ਇਸ ਦੇ ਬਾਰੇ ਪਹਿਲਾਂ ਲੋਕਾਂ ਨੂੰ ਜਾਗਰੂਕ ਜ਼ਰੂਰੀ ਕਰਨਾ ਜੀ।
ਬਿਲਕੁਲ ਜੀ, ਬਹੁਤ ਜ਼ਰੂਰੀ ਹੈ ਜੀ।
ਧੰਨਵਾਦ ਚੀਲਾ ਸਾਹਿਬ, ਮਿਹਰਬਾਨੀ, ਸ਼ੁਕਰੀਆ।
ਬਹੁਤ ਬਹੁਤ ਧੰਨਵਾਦ।